ਰਾਤੀ Prem Dhillon ਦਾ ਗਾਣਾ ਆਇਆ ਤੇ ਕਰਤਾ navaan Sandhu ਨੂੰ ਵੱਡਾ ਰਿਪਲਾਈ। ਇਹਨਾਂ ਨੂੰ ਨਹੀਂ ਪਤਾ ਕੀ ਕੰਟਰੋਵਰਸੀ ਆ ਤੇ ਕਿੱਥੋਂ ਸਟਾਰਟ ਹੋਈ, ਕਿਵੇਂ ਸਟਾਰਟ ਹੋਈ, ਆਓ ਸਾਰਾ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ। ਅਕਸਰ ਤੁਸੀਂ Prem Dhillon ਦੇ ਗਾਣੇ ਦੇ ਵਿੱਚ ਮਾਝੇ ਦਾ ਜ਼ਿਕਰ ਸੁਣਿਆ ਹੋਵੇਗਾ ਤੇ ਉਧਰ navaan Sandhu ਵੀ ਮਾਝੇ ਤੋਂ ਬਿਲੋਂਗ ਕਰਦਾ ਹੈ ਤੇ navaan Sandhu ਦੇ ਗਾਣੇ ਦੇ ਵਿੱਚ ਵੀ ਮਾਝੇ ਦਾ ਜ਼ਿਕਰ ਤੁਸੀਂ ਸੁਣਿਆ ਹੋਵੇਗਾ। ਸਭ ਤੋਂ ਪਹਿਲਾਂ Prem Dhillon ਦੇ ਇੱਕ ਗਾਣੇ ਦੇ ਵਿੱਚ ਲਾਈਨ ਸੀ,
ਤੇ ਮੇਰੇ ਵੱਲ ਵੇਖ ਮਾਝਾ ਮਾਝਾ ਗਾਉਣ ਲੱਗੇ ਨੀ।
Prem Dhillon ਨੇ ਜ਼ਿਕਰ ਕੀਤਾ ਸੀ ਕਿ ਮੇਰੇ ਵੱਲ ਦੇਖ ਮਾਝਾ ਮਾਝਾ ਗਾਉਣ ਲੱਗ ਗਏ ਨੀ, ਤੇ ਫਿਰ navaan Sandhu ਦਾ ਵੀ ਰਿਪਲਾਈ ਆਇਆ ਆਪਣੀ ਨਿਊ ਐਲਬਮ ਦੇ ਵਿੱਚ।
ਮਾਝਾ ਵੀ ਕਰਾਂਗੇ ਲਾਲਾ ਲਾਲਾ ਵੀ ਆ ਪੁੱਤ, ਖੁੱਡਾਂ ਬੰਦ ਕਰ ਦਾਂਗੇ ਇੰਨਾ ਕੁ ਸਟਾਕ।
ਤੇ ਹੁਣ Prem Dhillon ਦਾ ਗਾਣਾ ਆਇਆ ਹੈ ਡੈਮ ਡੈਡੀ, ਤੇ ਉਸ ਦੇ ਵਿੱਚ ਰਿਪਲਾਈ ਕੀਤਾ ਹੈ navaan Sandhu ਨੂੰ। ਆਓ ਲੈ ਚੱਲਦੇ ਹਾਂ ਕੀ ਬੋਲ ਨੇ Prem Dhillon ਦੇ ਇਸ ਗੀਤ ਦੇ ਵਿੱਚ।
ਪਰ ਵੈਰ ਲੈਣ ਇਹ ਜੋਗੇ ਨੀ, ਤਾਈ ਘਰੇ ਕਲੇਸ਼ ਜਾ ਪਾਉਂਦੇ ਆ। ਇਹ ਟੈਗ ਤਾਂ ਚਾਹੁੰਦੇ ਪਾਊਆ ਦਾ, ਪਰ ਲਾਉਂਦਿਆਂ ਵਿੱਚ ਹੀ ਆਉਂਦੇ ਆ।
ਤੇ ਉਸ ਤੋਂ ਬਾਅਦ Prem Dhillon ਕਹਿੰਦਾ, ਮੂੰਹ ਛੋਟਾ ਤੇ ਗੱਲ ਵੱਡੀ ਕੁੜੇ, ਪੁੱਤ ਫੇਮ ਜਾਂ ਭਾਲਦੇ ਫਿਰਦੇ ਹੋ, ਮੈਂ ਬਹਿੰਦਾ ਦੇਖੀ ਜੜੀ ਕੁੜੇ।
ਪੁੱਤ ਫੇਮ ਮੈਂ ਬਹਿੰਦਾ ਵੇਖੀ ਕਰਦੇ ਆ
ਤੇ ਵੀ ਤੁਸੀਂ ਮਾਝਾ ਮਾਝਾ ਕਰਦੇ ਹੋ ਤੇ ਪਿੰਡ ਤਾਂ ਕਦੀ ਆਉਂਦੇ ਨਹੀਂ।
ਉਹਦੀ ਹਾਈਟ ਨੂੰ ਪੈਂਦਾ ਝੱਖੜ ਮੂਹਰੇ ਆ, ਸਮਝਾਵਾਂ ਪੁੱਤ ਉਰੇ ਆ।
ਤੁਸੀਂ ਜਿੰਨੇ ਬਾਈ ਕੇ ਲਿਖਦੇ ਜੇ ਨਾ, ਸਾਰੇ ਕਤੂਰੇ ਆ ਮੇਰੇ ਲਈ।
ਇਹ ਹੋਰ ਵੀ ਬਹੁਤ ਸਾਰੇ Prem Dhillon ਨੇ ਰਿਪਲਾਈ ਕੀਤੇ ਨੇ, ਤੁਸੀਂ ਗਾਣੇ ਦੇ ਵਿੱਚ ਸੁਣ ਸਕਦੇ ਹੋ। ਤੁਹਾਨੂੰ ਕੀ ਲੱਗਦਾ ਹੈ ਦੋਸਤੋ, ਹੁਣ ਨੈਕਸਟ ਰਿਪਲਾਈ navaan Sandhu ਦਾ ਆਵੇਗਾ ਜਾਂ ਫਿਰ ਨਹੀਂ ਆਵੇਗਾ? ਜੇ ਆਵੇਗਾ ਤਾਂ ਕਿੱਦਾਂ ਦਾ ਰਿਪਲਾਈ ਹੋਣ ਵਾਲਾ ਹੈ navaan Sandhu ਦਾ? ਹੁਣ ਤੱਕ ਦੇ ਰਿਪਲਾਈਜ਼ ਦੇ ਵਿੱਚ ਤੁਹਾਨੂੰ ਕਿਹਦਾ ਰਿਪਲਾਈ ਜ਼ਿਆਦਾ ਦਮਦਾਰ ਲੱਗਿਆ, Prem Dhillon ਜਾਂ ਫਿਰ navaan Sandhu ਦਾ? ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।